ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ, ਕਿਸਾਨ ਵੀਰਾਂ ਦਾ ਜੀ ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਲਈ। ਤੇ ਅੱਜ ਆਪਾਂ ਆਏ ਹਾਂ ਨਰਸਰੀ ਤੇ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਆਪਣਾ ਨਾਂ ਤੇ ਆਪਣੀ ਨਰਸਰੀ ਦਾ ਨਾਂ ਦੱਸ ਦਿਓ।
ਮੇਰਾ ਨਾਮ ਤਰਸੇਮ ਸਿੰਘ ਹੈ ਜੀ, ਬਾਬਾ ਭਾਈ ਹਰਜੀਤ ਸਾਹਿਬ ਪੌਦ ਨਰਸਰੀ, ਪਿੰਡ ਨਿਆਜ਼ੀਆਂ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਠੀਕ, ਆਪਣਾ ਫੋਨ ਨੰਬਰ ਇੱਕ ਵਾਰੀ ਜ਼ਰੂਰ ਜ਼ਿਮੀਂਦਾਰ ਦੱਸ ਦਿਓ ਜੀ, ਜਿੰਨਾ ਜ਼ਿਮੀਂਦਾਰਾਂ ਨੂੰ ਪਨੀਰੀ ਦੀ ਲੋੜ ਹੋਵੇਗੀ ਤੇ ਸਾਰਾ ਕੰਟੈਕਟ ਵਾਰੀ ਆਪਾਂ ਫਿਰ ਪਨੀਰੀਆਂ ਬਾਰੇ ਗੱਲਬਾਤ ਕਰਾਂਗੇ।
ਹਾਂਜੀ, ਮੇਰਾ ਮੋਬਾਈਲ ਨੰਬਰ ਹੈ 9478104858, 9417231621।
ਹਾਂਜੀ, ਤੁਸੀਂ ਸਾਰੇ ਜ਼ਿਮੀਂਦਾਰ ਭਰਾ ਇਹ ਵੀਡੀਓ ਤੇ ਨੰਬਰ ਚੱਲਦਾ ਹੋਵੇਗਾ ਸਕਰੀਨ ਤੇ, ਤੇ ਤੁਸੀਂ ਭਾਈ ਨਾਲ ਕੰਟੈਕਟ ਜ਼ਰੂਰ ਕਰ ਲਿਓ। ਹੁਣ ਆਪਾਂ ਕਰਦੇ ਹਾਂ ਭਾਈ ਨਾਲ ਨਰਸਰੀ ਬਾਰੇ ਗੱਲ। ਕਿਹੜੀ ਕਿਹੜੀ ਨਰਸਰੀ ਭਾਈ ਤੁਸੀਂ ਪਾਈ ਹੈ ਜੀ ਹੁਣ ਤੱਕ?
ਸਰ, ਆਪਾਂ ਸ਼ਿਮਲਾ ਮਿਰਚ ਦੇ ਵਿੱਚ ਹੈਗੀ ਆ ਇੰਦਰਾ।
ਸ਼ਿਮਲਾ ਮਿਰਚ ਇੰਦਰਾ, ਹੋਰ ਜੀ?
ਇੰਦਰਾ ਹੋ ਗਈ, ਅੰਟਿੰਟਨ ਹੋ ਗਈ, ਯੋਕੋਹਾਮਾ ਹੋ ਗਈ, ਸਕਾਟਾ ਕੰਪਨੀ ਦੀ।
ਲੰਮੀ ਮਿਰਚ ਦੀ ਭਾਈ ਨਰਸਰੀ ਪਾਈ ਹੈ ਜੀ?
ਹਾਂਜੀ।
ਲੰਮੀ ਮਿਰਚ 'ਚ ਕਿਹੜੀ ਕਿਹੜੀ ਵੈਰਾਈਟੀ ਭਾਜੀ?
ਉਹ ਆਪਣੇ ਕੋਲ ਆਪਣੀ ਭਾਵਨਾ ਹੈਗੀ ਆ।
ਅੱਛਾ ਜੀ।
ਯੂਨਾਈਟਿਡ ਹੈਗੀ ਆ।
ਅੱਛਾ।
ਤੇ ਕੀ ਹੁੰਦਾ ਨਾ, ਚੇਤਨ ਹੈਗੀ ਆ।
ਚੇਤਨ ਹੈਗੀ ਹੈ।
ਹਾਂਜੀ।
ਲਗਭਗ ਟੋਟਲੀ ਸਾਰੀਆਂ ਵੈਰਾਈਟੀਆਂ ਮੈਂ
welcome ਹੈਗੀ, ਸਾਹਿਬ ਹੈਗੀ, ਸਾਰੀਆਂ ਵੈਰਾਈਟੀਆਂ ਟੋਟਲ ਹੈਗੀਆਂ।
ਮੈਂ ਭਾਜੀ ਹੋਰੀ ਕਹਿੰਦੇ ਟੋਟਲੀ ਜਿਹੜੀਆਂ ਵੈਰਾਈਟੀਆਂ ਕਈ ਵਾਰੀ ਬੰਦੇ ਦੇ ਮਾਈਕ 'ਚ ਨਿਕਲ ਜਾਂਦਾ, ਵੈਰਾਈਟੀਆਂ ਲਗਭਗ ਸਾਰੀਆਂ ਹੀ ਭਾਜੀ ਉਹਨਾਂ ਕੋਲ ਮਿਲ ਜਾਂਦੀਆਂ। ਭਾਜੀ ਉਹਨਾਂ ਨਾਲ ਕੰਟੈਕਟ ਜ਼ਰੂਰ ਕਰੋ। ਭਾਜੀ, ਇਹ ਪਨੀਰੀ ਕਿੰਨੇ ਦਿਨਾਂ 'ਚ ਤੁਸੀਂ ਤਿਆਰ ਹੋਈ ਵੀ ਤਿਆਰ?
ਹਾਂਜੀ ਸਰ, ਮੇਰੇ ਕੋਲ ਸ਼ਿਮਲਾ ਦੀ ਇਸ ਟਾਈਮ ਤਿਆਰ ਆ ਤੇ ਲੰਮੀ ਮਿਰਚ ਦੀ ਇਸ ਟਾਈਮ ਅਸੀਂ ਇੱਕ ਵਾਰੀ ਵੇਚ ਚੁੱਕੇ ਆ ਸਾਰੀ।
ਦੁਬਾਰਾ ਫਿਰ ਨਰਸਰੀ ਪਾ ਦਿੱਤੀ।
ਦੁਬਾਰਾ ਜਿਹੜਾ ਬਿਆੜਾ ਹੈ ਉਹ ਛੋਟਾ ਹੈ ਜੀ, ਉਹਨੇ ਮੰਨ ਕੇ ਚਲੋ ਕਿ ਅੱਜ ਤੋਂ 6-7 ਦਿਨ ਦੇ ਵਿੱਚ ਵਿੱਚ ਤਿਆਰ ਹੋ ਜਾਏਗਾ।
ਮੈਂ ਜਿੰਨਾ ਵੀਰਾਂ ਨੇ ਆਪਣੇ ਕੋਲ ਪਨੀਰੀ ਲੈਣੀ ਆ, ਉਹ ਕਿਸਾਨ ਵੀਰਾਂ ਨੇ ਲੈਣੀ ਆ, ਉਹ ਭਾਜੀ ਨਾਲ ਪਹਿਲਾਂ ਹੀ ਬੁਕਿੰਗ ਕਰਾ ਲਓ। ਕਈ ਵਾਰੀ ਹੋ ਜਾਂਦਾ ਪਨੀਰੀ ਦੀ ਬੁਕਿੰਗ ਹੋਈ ਹੁੰਦੀ ਆ ਤੇ ਬਾਅਦ 'ਚ ਮਿਲਦੀ ਨਹੀਂ। ਤੇ ਜਿਹੜਾ ਭਾਈ ਨਾਲ ਸਕਰੀਨ ਤੇ ਨੰਬਰ ਚੱਲਦਾ, ਬੁਕਿੰਗ ਕਰਾ ਸਕਦੇ ਹੋ। ਤੇ ਵੀਰੇ, ਜਿਹੜੇ ਵੀਰ ਵੀਡੀਓ ਵੇਖਦੇ, ਅੱਗੇ ਜ਼ਿਮੀਂਦਾਰ ਭਰਾਵਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਜ਼ਿਮੀਂਦਾਰ ਭਰਾਵਾਂ ਨੂੰ ਪਤਾ ਲੱਗ ਸਕੇ ਕਿ ਮਿਰਚ ਬਾਰੇ, ਵੈਰਾਈਟੀਆਂ ਬਾਰੇ। ਜੋ ਕੋਈ ਹੋਰ ਜਾਣਕਾਰੀ ਲੈਣੀ ਦਵਾਈਆਂ ਬਾਰੇ, ਕਿਸੇ ਬਾਰੇ, ਉਹ ਭਾਜੀ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ। ਤੁਹਾਨੂੰ ਸਾਰਾ ਕੁਝ ਭਾਜੀ ਡਿਟੇਲ 'ਚ ਸਮਝਾ ਦੇਣਗੇ ਕਿ ਪਨੀਰੀ ਆਪਣੀ ਕਦੋਂ ਟਰਾਂਸਪਲਾਂਟ ਕਰਦੇ ਆ ਜਿਵੇਂ ਆਪਣੇ ਖੇਤ ਵਿੱਚ, ਉਹ ਕਿਸ ਤਰ੍ਹਾਂ, ਮਤਲਬ ਕਿ ਉਦੋਂ ਦਵਾਈ ਕਿਹੜੀ ਪਾਉਣੀ ਚਾਹੀਦੀ ਏ, ਥੱਲੇ ਕੀ ਪਾਉਣਾ ਚਾਹੀਦਾ, ਉਹ ਭਾਜੀ ਨਾਲ ਜ਼ਰੂਰ ਗੱਲਬਾਤ ਕਰ ਲਓ। ਕੋਈ ਤਰ੍ਹਾਂ ਦੀ ਦਿੱਕਤ ਆਉਂਦੀ ਹੈ ਕੋਈ ਸਪਰੇਅ ਬਾਰੇ, ਉਹ ਵੀ ਭਾਜੀ ਨਾਲ ਤੋਂ ਪੁੱਛ ਸਕਦੇ। ਠੀਕ ਹੈ ਭਾਜੀ?
ਬਿਲਕੁਲ ਸਰ, ਹਾਂਜੀ।
ਹਾਂਜੀ ਭਾਜੀ, ਨਰਸਰੀ ਵਿਖਾ ਦਿਓ ਇੱਕ ਵਾਰੀ ਸਾਰੀ। ਆਹ ਨਿਆਜ਼ੀਆਂ ਪਿੰਡ ਆ ਜੀ ਇਹਨਾਂ ਦਾ ਜੀ, ਤੇ ਬਾਬਾ ਭਾਈ ਹਰਜੀ ਨਰਸਰੀ ਜ਼ਿਲ੍ਹਾ ਫਿਰੋਜ਼ਪੁਰ ਤੇ ਆ ਜੀ। ਤੇ ਹਰੇਕ ਤਰ੍ਹਾਂ ਦੀ ਪਨੀਰੀ ਦੀ ਮਿਲਦੀ, ਗੋਭੀ ਦੀ, ਅਦਰ ਵੈਰਾਈਟੀਜ਼ ਵੀ, ਜੋ ਵੀ ਤੁਹਾਨੂੰ ਚਾਹੀਦਾ ਉਹ ਤੁਹਾਨੂੰ ਸਾਰਾ ਕੁਝ ਭਾਜੀ ਹੋਰੀ ਦੇ ਦੇਣਗੇ। ਤੁਸੀਂ ਇੱਕ ਵਾਰੀ ਭਾਜੀ ਨਾਲ ਜਾ ਕੇ ਜ਼ਰੂਰ ਮਿਲੋ। ਬਹੁਤ ਬਹੁਤ ਧੰਨਵਾਦ ਸਾਰੇ ਜੀਵਨ ਭਰਾ ਦਾ। ਸਤਿ ਸ੍ਰੀ ਅਕਾਲ।